ਕਾਹਤੋਂ ਨੀ ਲੱਗਦਾ ਕਦੇ
ਯਾਦ ਵੀ ਆਉਂਦੀ ਸੀ ਸਾਰਿਆਂ ਦੀ।
ਮਾਂ ਮਰ ਜੇ ਫੇਰ ਮਿਲ ਜਾਂਦਾ ਤੇ ਆ ਜਾਂਦਾ ਹੈ।
ਸਾਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਵੱਖਰੇ ਤਰੀਕੇ ਨਾਲ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਮਾਂ ਨਾਲ ਵੀਡੀਓ ਕਾਲ ਤੇ ਗੱਲਾਂ ਕਰਦਾ ਰਹਿੰਦਾ ਤੇ ਮਾਂ ਨੂੰ ਕਹਿੰਦਾ, ਮਾਂ ਤੇਰੀ ਬਹੁਤ ਯਾਦ ਆਉਂਦੀ ਆ। ਤੇ ਫੇਰ ਦੇਖੋ ਕਿਵੇਂ ਅਚਾਨਕ ਗੇਟ 'ਚ ਖੜ ਕੇ ਆਪਣੀ ਮਾਂ ਨੂੰ ਬਾਜ ਮਾਰਦਾ, ਮਾਂ ਮੈਂ ਆ ਗਿਆ, ਗੇਟ ਖੋਲੋ। ਜਦੋਂ ਮਾਂ ਆਪਣੇ ਪੁੱਤ ਨੂੰ ਦੇਖਦੀ ਹੈ ਤੇ ਮਾਂ ਨੂੰ ਚਾਅ ਚੜ ਜਾਂਦਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ।
ਕਾਹਤੋਂ ਨੀ ਲੱਗਦਾ ਕਦੇ
ਯਾਦ ਵੀ ਆਉਂਦੀ ਸੀ ਸਾਰਿਆਂ ਦੀ।
ਮਾਂ ਮਰ ਜੇ ਫੇਰ ਮਿਲ ਜਾਂਦਾ ਤੇ ਆ ਜਾਂਦਾ ਹੈ। ਕਾਹਤੋਂ ਨੀ ਲੱਗਦਾ ਕਦੇ
ਯਾਦ ਵੀ ਆਉਂਦੀ ਸੀ ਸਾਰਿਆਂ ਦੀ।
ਮਾਂ ਮਰ ਜੇ ਫੇਰ ਮਿਲ ਜਾਂਦਾ ਤੇ ਆ ਜਾਂਦਾ ਹੈ।
ਮੈਨੂੰ ਪਿੱਛੇ ਛੱਡਿਆ।
ਮਾਂ ਸਦਕੇ ਫੋਨ ਲਾਇਆ ਮੈਨੂੰ ਕਹਿੰਦਾ ਮੈਨੂੰ ਯਾਦ ਆਂਦੀ ਵੀ ਘਰਦਿਆਂ ਦੀ ਮੇਰਾ ਦਿਲ ਨਹੀਂ ਲੱਗਦਾ ਪਿਆ ਮੈਂ ਕੰਮ ਤੋਂ ਆਇਆ ਵਾਂ।